ਤੇ ਤੁਸੀਂ ਪੜ੍ਹੇ ਹੋ ਦੋਵੇਂ ਜਣੇ?
ਮੈਂ ਤਾਂ ਬਾਹਲੀ ਪੜ੍ਹੀ, ਇਹ ਘੱਟ ਪੜ੍ਹਿਆ, ਇਹ ਘੱਟ ਪੜ੍ਹਿਆ।
ਨਹੀਂ, ਇਹ ਵੀ ਗੱਲ ਠੀਕ ਆ ਫਿਰ।
ਹਾਂ।
ਹੋਰ ਹਿਸਾਬ ਤੁਸੀਂ ਲਾ ਲਓ।
ਠੀਕ ਹੈ ਠੀਕ। ਨਹੀਂ, ਲਾ ਲਿਆ ਹਿਸਾਬ,
ਹਾਂ।
ਸਗੋਂ ਵਧੀਆ।
ਹੋਰ।
ਅੱਛਾ, ਫਿਰ ਭੂਆ ਨੇ ਰਿਸ਼ਤਾ ਕਰਾਇਆ ਹੈ ਬੇਬੇ?
ਹਾਂ ਹਾਂ, ਬਿਲਕੁਲ।
ਫਿਰ ਐ ਨਹੀਂ ਲੱਗਿਆ ਵੀ ਭੂਆ ਕਹੇ ਜਾਂ ਮੁੰਡਾ ਭਾਲਿਆ ਹੋਊ, ਕੀ ਪਤਾ ਐ?
ਨਾ ਨਾ, ਕੁਛ ਨਹੀਂ ਕਿਹਾ।
ਮਨ 'ਚ ਕੋਈ ਸ਼ੰਕਾ ਨਹੀਂ ਆਈ?
ਨਾ, ਕੋਈ ਸੰਸਾ ਨਹੀਂ ਸੀ, ਡਾਲ ਹੀ ਨਹੀਂ ਸੀ।
ਹੂੰ ਹੂੰ। ਕਿੰਨੀ ਕੁ ਉਮਰ ਸੀ ਜਦੋਂ ਵਿਆਹ ਹੋਇਆ?
ਬਸ ਉਦੋਂ ਸੀ 20, 21, 22 ਸਾਲ ਦੀ ਸੀ। ਹੂੰ।
ਅੱਛਾ, ਫਿਰ ਤਾਂ ਵਧੀਆ ਸੁਰਤ 'ਚ ਹੋਇਆ ਤੁਹਾਡੀ 'ਚ।
ਹਾਂ ਹਾਂ, ਵਧੀਆ।
ਹੂੰ। ਬਾਪੂ ਜੀ, ਤੁਸੀਂ ਮਤਲਬ ਤੁਸੀਂ ਤਾਂ ਫਿਰ ਛੋਟੇ ਸੀ ਪਰ ਹਨਾ, ਤੁਹਾਡਾ ਤਾਂ ਫਰਕ ਆ।
ਮੇਰਾ ਵਿਆਹ ਹੋਇਆ 15.5 ਸਾਲ ਦੀ ਉਮਰ 'ਚ।
ਅੱਛਾ।
ਹਾਂ।
ਹੂੰ।
ਅਤੇ ਉਹ ਅੱਗੇ ਹੁੰਦਾ ਨਾ ਰਿਵਾਜ਼, 6 ਮਹੀਨੇ ਠਹਿਰ ਕੇ ਲੜਕੀ ਨੂੰ ਲਿਆਉਂਦੇ।
ਹਾਂਜੀ।
ਅਤੇ ਫਿਰ ਸਮਝ ਲਓ ਵੀ ਆ ਮੂਹਰੇ ਜਿਹੜਾ ਦੁਸਹਿਰਾ ਆਇਆ 59 ਦਾ, 2 ਫਰਵਰੀ 59 ਦਾ ਵਿਆਹ ਹੋਇਆ ਸੀ।
ਹੂੰ। ਅੱਛਾ।
ਗਾਹਾਂ ਮੂਹਰੇ ਅਕਤੂਬਰ 'ਚ ਦੁਸਹਿਰਾ ਆਉਂਦਾ, ਉਦੋਂ ਮਤਲਬ ਜਿਵੇਂ ਉਹਨੂੰ ਮੁਕਲਾਵਾ ਕਹਿ ਜਾਂਦੇ ਆ, 6 ਮਹੀਨੇ ਬਾਅਦ।
ਹੂੰ। ਮਕਲਾਵਾ ਤੋਰਦੇ। ਹੂੰ। ਠੀਕ ਹੈ।
ਐਂ ਹੋਇਆ।
ਹੂੰ, ਕਿਹੜੇ ਸੰਨ ਚ ਯਾਦ ਆ ਤੁਹਾਨੂੰ, ਕਿਹੜੇ ਸੰਨ ਚ ਵਿਆਹ ਹੋਇਆ?
59 'ਚ, 2 ਫਰਵਰੀ 1959।
59 ਚ ਹੋਇਆ। ਠੀਕ ਹੈ।
ਹਾਂ।
ਤੇ ਵਿਆਹ ਹੋਇਆ ਜਦੋਂ ਤੁਸੀਂ ਫਿਰ ਜੰਨ ਕਾਹਦੇ ਤੇ ਗਈ?
ਜਨ ਸੀਗੇ, ਉਹ ਲਾਰੀ ਜਿਹੀ ਹੁੰਦੀ ਅੱਧੀ ਕੁ, ਮਤਲਬ ਆਈ ਨਹੀਂ ਸੀ, ਮੂਹਰੇ ਇੰਜਣ ਜਿਹਾ ਹੁੰਦਾ ਅਤੇ ਬਸ ਉਹਦੇ 'ਚ ਸਾਰੇ ਨਾ 20 ਕੁ ਬੰਦੇ ਜੇ ਬਹਿ ਜਾਂਦੇ ਬਸ।
ਹੂੰ। ਅੱਛਾ।
ਐਂ ਜਿਹੇ ਸੀ।
ਤੇ ਬੇਬੇ ਉਹਦੇ 'ਚ ਹੀ ਆਈ ਫਿਰ ਵਿਆਹ ਕੇ?
ਹਾਂ, ਉਸੇ 'ਚ ਹੀ ਬਸ।
ਹਾਂ, ਉਸੇ ਚ।
ਅੱਛਾ।
ਮੂਹਰਲੀ ਸੀਟ 'ਤੇ ਡਰਾਈਵਰ ਦੇ ਬਰਾਬਰ ਅਸੀਂ ਬਹਿ ਗਏ,
ਮੂਹਰਲੇ ਹਿੱਸੇ ਚ ਬਹਿ ਗਈ, ਐ
ਠੀਕ ਆ।
ਕੁਛ ਜਨ ਵਾਲੇ ਤਾਹਾਂ 'ਜੇ ਚੜ੍ਹ ਕੇ ਕੁਛ ਵਿੱਚ ਜੇ ਬਹਿ ਗਏ,
ਪਰਦਾ ਜਿਹਾ ਪਾਇਆ ਚੱਲ।
ਹੂੰ।
ਐਂ ਜਿਹੇ ਹੋਇਆ।
ਤੇ ਬੇਬੇ ਇੱਥੇ ਆ ਕੇ ਜੀ ਲੱਗ ਗਿਆ ਫਿਰ, ਹੈਂ?
ਬਾਹਲਾ ਹੀ ਲੱਗਿਆ,
ਅੱਛਾ, ਬਾਹਲਾ ਜੀ ਲੱਗਿਆ।
ਬਾਹਲਾ ਲੱਗਿਆ।
ਹੂੰ।
ਫੇਰ ਹੀ ਜਾ ਕੇ ਇੱਥੋਂ ਤੱਕ ਆਏ ਆ, ਕਿੱਥੇ ਪੜੇ ਆ
ਹੂੰ ਹੂੰ।
ਹੈਂ।
ਸਹੀ ਗੱਲ ਆ।
ਪੋਤੇ ਪੋਤੀਆਂ ਪੜੋਤੇ।
ਹੂੰ।
ਤੇ ਜੇ ਜੀ ਨਾ ਲੱਗਦਾ ਤਾਂ ਉਖੜੀ ਤੁਰੀ ਫਿਰਦੀ।
ਹੂੰ। ਸਹੀ ਗੱਲ ਆ।
ਬਾਹਲਾ ਲੱਗਿਆ ਮੇਰੇ ਤਾਂ ਜੀ।
ਠੀਕ ਹੈ। ਸੱਸ ਸਹੁਰੇ ਨਾਲ ਵਧੀਆ ਰਚਕ ਬਹਿ ਗਈ।
ਵਧੀਆ ਵਧੀਆ।
ਹੂੰ। ਠੀਕ ਹੈ। ਇੱਥੇ ਆ ਕੇ ਤੁਹਾਡਾ ਨਾਂ ਤਾਂ ਨਹੀਂ ਬਦਲਿਆ? ਅੱਗੇ ਨਾਂ ਬਦਲ ਦਿੰਦੇ ਕੁੜੀਆਂ ਦਾ।
ਨਾ, ਕੋਈ ਬਦਲੇ ਨਾ ਨਾ, ਬਸ ਆਹੀ ਜਲਪੁਰ।
ਪੇਕੀ ਵੀ ਜਲਕੌਰ ਹੀ ਕਹਿੰਦੇ ਸੀ। ਤੇ ਪਹਿਲੇ ਦਿਨ ਕਹਿੰਦੇ ਅੱਗੇ ਕੁੜੀ ਜਦੋਂ ਆਉਂਦੀ ਉਹਦੇ ਨਾਲ ਨੈਣ ਆਉਂਦੀ।
ਹਾਂ, ਮੇਰੇ ਨਾਲ ਆਈ ਸੀ।
ਫਿਰ ਅੱਛਾ, ਕਹਿੰਦੇ ਦੇਖਣ ਵੀ ਨਾ ਦਿੰਦੇ ਮੁੰਡੇ ਨੂੰ ਕੁੜੀ ਦਾ ਮੂੰਹ।
ਨਾ।
ਦੇਖਣ ਨਾ ਦਿੰਦੇ?
ਕੌਣ ਉਹ ਕਿਤੇ ਦੇਖਦਾ ਹੋਈ ਚੋਰੀਆਂ ਛਪੋਰੀਆਂ, ਕੀ ਪਤਾ ਹੈ,
ਇਹ ਵੀ ਚੋਰੀਆਂ ਜਿਹੀ ਇੰਝ ਕਰਦੀ ਸੀ ਬਸ।
ਕੀ ਪਤਾ ਹੈ, ਕੀ ਪਤਾ ਹੈ।
ਪੱਲਾ।
ਅੱਛਾ, ਠੀਕ ਆ।
ਹਾਂ, ਮੈਂ ਤਾਂ ਵੇਂਦੀ ਛੇਡੀਆਂ ਚੱਕ ਚੱਕ। ਹਾਂ, ਵੀ ਉਹ ਬੈਠਾ ਹੈ।
ਅੱਛਾ, ਵੀ ਕਹੇ ਜਿਹਾ ਪ੍ਰਾਹੁਣਾ ਹੈ। ਬਾਪੂ ਜੀ, ਤੁਸੀਂ ਦੱਸੀ ਜਾਂਦੇ ਸੀ ਏਦੂ ਪਹਿਲਾਂ, ਤੁਸੀਂ ਕਹਿੰਦੇ ਵੀ ਮੈਨੂੰ ਤਾਂ ਬਾਹਲੀ ਸੋਹਣੀ ਲੱਗੀ ਸੀ।
ਹਾਂ ਹਾਂ।
ਫਿਰ ਦੱਸੋ ਸਾਨੂੰ ਕਿਵੇਂ ਤੁਸੀਂ ਪਹਿਲੀ ਵਾਰੀ ਕਿਵੇਂ ਦੇਖਿਆ ਬੇਬੇ ਨੂੰ?
ਵੇਖਿਆ ਬਸ ਉਹ ਜਿਵੇਂ ਹੁੰਦਾ ਆ ਕੇ ਫਿਰ ਘਰ 'ਚ ਤੁਰਨ ਫਿਰਨ, ਤੈਨੂੰ ਪਤਾ ਉਹਨੇ 'ਚ ਸਾਰਾ ਵੇਖੋ ਖਾਈ ਹੋ ਜਾਂਦੀ ਹੈ, ਫਿਰ ਘਰੋਂ ਕੁੰਡ ਕੁੰਡ ਚੱਕ
ਹੂੰ। ਕਹਿੰਦੇ ਆਲੇ ਚੋਂ ਦੇਖਦੇ ਅੱਗੇ, ਆਲੇ ਊਲੇ ਚ ਖੜ ਕੇ ਅੱਗੇ।
ਅੱਗੇ ਦੱਸਦੇ ਹੁੰਦੇ ਸੀ। ਅਤੇ ਉਹ ਉਦੋਂ ਵਿਆਹ ਵਾਲੇ ਦਿਨ ਤਾਂ ਦੇਖਿਆ ਸੀ ਪਾਸਾ ਜਿਹਾ ਮਾਰ ਕੇ ਵੀ ਪਤਾ ਨਾ ਲੱਗੇ।
ਹੂੰ। ਚੋਰੀਆਂ ਛਪੋਰੀਆਂ। ਹੂੰ। <laughs> ਉਰੇ ਤੁਸੀਂ ਬਾਪੂ ਜੀ ਕਿੰਨੇ ਭਰਾ ਸੀਗੇ, ਭੈਣ ਭਰਾ ਕਿੰਨੇ ਸੀ?
ਮੈਂ ਇਕੱਲਾ ਹੀ ਸੀ, ਇਕੱਲੀ ਭੈਣ ਸੀ।
ਤੇ ਤੁਹਾਡੀ ਭੈਣ ਪਹਿਲਾਂ ਵਿਆਹੀ ਹੋਈ ਸੀ?
ਨਾ, ਉਹ ਛੋਟੀ ਸੀ ਮੇਰੇ ਤੋਂ 5 ਸਾਲ।
ਅੱਛਾ, ਫਿਰ ਮਗਰੋਂ ਵਿਆਹ ਹੋਇਆ।
ਉਹ ਮਗਰੋਂ ਵਿਆਹੀ। ਹਾਂ
ਠੀਕ ਹੈ, ਠੀਕ ਹੈ। ਮਤਲਬ ਬੇਬੇ ਇੱਥੇ ਆ ਗਏ ਸੀ ਜਦੋਂ ਵਿਆਹ ਹੋਇਆ।
ਹਾਂ ਹਾਂ, ਇੱਥੇ ਆ ਗਏ ਸੀ।
ਠੀਕ ਹੈ, ਠੀਕ ਹੈ, ਠੀਕ ਹੈ। ਹੱਥੀਂ ਵਿਆਹ ਕੀਤਾ ਫਿਰ ਨਣਦ ਦਾ, ਹੈ?
ਹਾਂ ਹਾਂ ਹਾਂ।
ਹੂੰ।
ਕਸੀਦਾ ਕੱਢ ਕੇ, ਚਾਦਰਾਂ ਝੋਲੇ ਕੱਢ ਕੇ ਉਹਦੇ ਤੇ ਤਾਣੀਆਂ ਬੁਣ ਕੇ, ਫੇਰ ਤਾਣੀ ਦੇ ਤੇਰੇ ਦੀ ਵੀ ਖੇਸ ਦੇਵਾਂਗੇ, ਇਹ ਗਦੈਲੇ ਬਣਾਉਣੇ ਐ।
ਅੱਛਾ। ਹੂੰ। ਹੂੰ।
ਆ ਤਾਣਾ ਤਣ ਲਿਆ, ਸਾਰਾ ਦਿਨ ਬਸ ਐਂ ਲੰਘ ਜਾਂਦਾ। ਨੜੇ ਵੱਟ ਲਏ, ਭੱਜ ਭੱਜ ਕੇ ਤਾਣਾ ਦੂਰੋਂ ਆ ਜਾਂਦੀ, ਤਾਗਾ ਪਾ ਕੇ ਆਏ ਵਾਪਸ ਆਏ ਪਾ ਕੇ ਤੇ ਚੱਲ ਬਈ।
ਹੂੰ। ਹੂੰ। ਹੂੰ।
ਜਿਹੜਾ ਹੁਣ ਫਿਰਦੇ ਆ ਗੋਡਣੀ
ਸਹੀ ਗੱਲ। ਹੂੰ। ਤੁਸੀਂ ਲੜਦੇ ਹੁੰਦੇ ਸੀ, ਕਦੇ ਲੜੇ ਹੋ?
ਲੜਤਾ ਸੀ 20 ਵਾਰ ਆਥਣ ਨੂੰ,
ਅੱਛਾ।
ਬੈਠੇ ਬੈਠੇ ਲੜ ਪੈਂਦੇ ਹਾਂ।
ਹੂੰ।
ਸਾਡੀ ਲੜਾਈ ਦਾ ਤਾਂ ਕੀ ਹੈ,
ਹੂੰ। ਹੁਣ ਤਾਂ ਹੂੰ।
ਦਿਲ ਨਹੀਂ ਲੜਦਾ, ਦਿਲ ਹੈ ਜਿਹੜਾ ਇਹ ਨਹੀਂ ਲੜਦਾ।
ਲੜਦਾ।
ਹਾਂ, ਇਹ ਲੜ ਜਦੋਂ ਫਿਰ ਤਾਂ ਕੁਛ ਹੀ ਨਹੀਂ ਰਹਿੰਦਾ।
ਆਥਣ ਨੂੰ ਇੱਕੋ ਜੇ।
ਹਾਂ,
ਹੂੰ। ਤੇ ਤੁਸੀਂ ਸੂਟ ਸਾਟ ਲਿਆ ਕੇ ਦਿੰਦੇ ਫਿਰ ਬੇਬੇ ਨੂੰ ਉਦੋਂ?
ਹਾਂ ਬਈ, ਉਹ ਤਾਂ ਲਿਆ ਕੇ ਦੇਣੇ ਪੈਂਦੇ ਸੀ।
ਅੱਛਾ, ਠੀਕ ਹੈ। ਇਕੱਠੇ ਜਾਂਦੇ ਫਿਰ ਬਾਜ਼ਾਰ ਇਕੱਠੇ?
ਬਾਖਰੀ
ਨਹੀਂ, ਉਦੋਂ ਇਕੱਲਾ ਕੁਛ ਤਾਂ ਨਹੀਂ ਕਿ ਸੰਗ ਲੱਗਦੀ ਹੁੰਦੀ।
ਹੂੰ।
ਹਾਂ, ਵੀ ਉਦੋਂ ਇਹੋ ਜਿਹਾ ਟਾਈਮ ਸੀ।
ਹੂੰ।
ਇਹੋ ਜਿਹਾ ਟਾਈਮ ਸੀ ਪੁੱਤ।
ਹਾਂ, ਅਤੇ ਫਿਰ ਹੌਲੀ ਹੌਲੀ ਫਿਰ ਜਾਂ
ਹੂੰ।
ਡੱਗੀ ਵਾਲੇ ਤੋਂ ਮੈਂ ਕੁੜਤੀ ਲੈ ਲਈ, ਸਾਮੀ ਮੜਾ ਕੇ ਛੱਡੀ, ਅੱਜ ਤੱਕ ਇਹ ਲੈ ਸਵੇਰੇ ਫੇਰ ਵਾਹ ਆਵੇਂਗੀ ਚੱਕ ਬਸ।
ਅੱਛਾ। ਅੱਛਾ। ਅੱਛਾ।
ਮੈਂ ਕਿਹਾ, ਨਾ ਬੇ ਭਾਈ
ਬਾ ਬਾਪੂ ਨੇ ਹੈ?
ਨਾ, ਸਾਰਿਆਂ ਨੇ, ਬਾਪੂ ਦੀ ਬੇਬੇ ਨੇ ਵੀ।
ਅੱਛਾ, ਸਾਰੇ।
ਸੱਸ ਨੂੰ ਕਹਿ ਦੇ।
ਅੱਛਾ। <laughs> ਚੱਲ ਬੇਬੇ ਕਹਿ ਦੇ ਕੋਈ ਨਾ,
ਹੈਂ,
ਹਾਂ।
ਕਹਿ ਦੇ ਕੋਈ ਨਾ। <laughs> ਠੀਕ ਆ। ਹੂੰ। ਫਿਰ ਸੱਸ ਲਿਆ ਕੇ ਦਿੰਦੀ ਤੁਹਾਡੀ ਕੱਪੜਾ ਲੀੜਾ ਤੁਹਾਨੂੰ?
ਕੋਈ ਨਹੀਂ ਸੀ ਲਿਆਉਂਦਾ, ਪਤਾ ਨਹੀਂ ਕਿੱਥੋਂ ਬਣ ਬੁਣ ਜਾਂਦੇ, ਜਿਹੜਾ ਪਾ ਲਿਆ ਪਾ ਲਿਆ।
ਅੱਛਾ। ਠੀਕ ਆ।
ਹੁਣ ਤਾਂ ਨਗੋਚਾਂ ਵਾਲੀਆਂ ਨੇ,
ਹੂੰ। ਹੂੰ।
ਆਹ ਚਾਹੀਦਾ ਆਹ ਚਾਹੀਦਾ, ਬਸ ਜਿਹੋ ਜਿਹਾ ਦੇ ਤਾ ਲਿਆ ਕੇ ਉਹੀ ਵਧੀਆ ਸੀ।
ਕੋਈ ਚੀਜ਼ ਤੁਸੀਂ ਕਦੇ ਆਏ ਨਹੀਂ ਸੀ ਕਹਿੰਦੇ ਵੀ ਮੈਨੂੰ ਆਹ ਲਿਆ ਦਿਓ, ਕੋਈ ਜੋੜੀ ਜੋੜਾ ਜੁੱਤੀ ਕੋਈ ਹੋਰ?
ਨਾ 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 ਨਾ, ਕੁਛ ਨਹੀਂ ਸੀ ਕਹਿੰਦੇ। ਤੇ ਬਸ ਮੇਰਾ ਤਾਂ ਮਨ ਹੀ ਇਹੋ ਜਿਹਾ ਸੀ। ਬੈਠੀ ਬੈਠੀ ਨੇ ਡੱਗੀ ਵਾਲੇ ਤੋਂ ਕੁੜਤੀ ਲੈ ਲਈ, ਅੰਬੋ ਵੀ ਹੈਗੀ ਸੀ ਮੇਰੀ ਸੱਸ, ਤੇ ਸਾਰਾ ਕਲੇਸ਼ ਪਾ ਕੇ ਕਿ ਅੱਜ ਡੱਗੀ ਵਾਲਾ ਬਹਾ ਲਿਆ, ਸਵੇਰੇ ਫੇਰ ਇਹ ਨਹੀਂ ਗੱਲ ਚੱਲਣੀ।
ਹੂੰ। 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 ਅੱਛਾ।
ਅੱਗੇ ਬੜਾ ਕਟਰਾਓ ਸੀ, ਹੁਣ ਤਾਂ ਆਪ ਜਾਂਦੀਆਂ ਨੇ ਬਾਜ਼ਾਰ 'ਚ ਲੈ ਕੇ ਆਉਂਦੀਆਂ ਨੇ, ਆਹ ਪਸੰਦ ਨਹੀਂ।
ਹੂੰ। ਹੂੰ।
ਮੇਰੇ ਵਰਗੀ ਵੀ 10 ਵਾਰ ਮੋੜਦੀ ਐ, ਹੁਣ ਨਹੀਂ ਪਸੰਦ, ਉਦੋਂ ਤਾਂ ਬੜਾ ਪਸੰਦ ਆਉਂਦੀ ਸੀ।
ਹੂੰ।